ਨਸਾਂ ਦੇ ਵਿੱਚ ਅੰਮ੍ਰਿਤ ਚੱਲ ਰਿਹਾ ਹੈ। ਸੱਤਰ ਦੋਏ ਭਰੇ ਅੰਮ੍ਰਿਤ ਸਰ, ਸੱਤਰ ਤੇ ਦੋ ਬਹੱਤਰ, ਇਹਨਾਂ ਬਹੱਤਰ ਨਾੜੀਆਂ ਦੇ ਵਿੱਚ ਅੰਮ੍ਰਿਤ ਚੱਲ ਰਿਹਾ ਹੈ, ਅੰਮ੍ਰਿਤ ਗਰਦਿਸ਼ ਕਰ ਰਿਹਾ ਹੈ। ਹੈਰਾਨਗੀ ਹੋਵੇਗੀ, ਵਿਗਿਆਨਕ ਤੇ ਨਹੀਂ ਮੰਨੇਗਾ, ਉਹਨੇ ਤੇ ਕਹਿਣਾ ਨਹੀਂ ਖੂਨ ਪਿਆ ਚੱਲਦਾ ਹੈ। ਮੈਂ ਅਰਜ਼ ਕਰਾਂ, ਮਨੁੱਖ ਜਦ ਵੀ ਕੁਝ ਕਰ ਗੁਜ਼ਰਦਾ ਹੈ ਉਹਦੇ ਖੂਨ ਦਾ ਉਛਾਲ ਹੀ ਆਉਂਦਾ ਹੈ। ਉਮਰ ਦੇ ਤਕਾਜ਼ੇ ਨਾਲ ਖੂਨ ਦੇ ਵਿੱਚ ਉਛਾਲ ਆਉਂਦਾ ਹੈ। ਸੰਗਤ, ਪੜ੍ਹਾਈ, ਤਾਲੀਮ, ਉਸ ਤਰੀਕੇ ਨਾਲ ਖੂਨ ਦੀ ਆਪਣੀ ਹਰਕਤ ਹੁੰਦੀ ਹੈ। ਧਰਮ ਬੜੇ ਪੁਰਾਣੇ ਸਮੇਂ ਤੋਂ ਐਸਾ ਮੰਨਦਾ ਰਿਹਾ। ਜਦ ਮੈਨੂੰ ਕੋਈ ਨੌਜਵਾਨ ਕਹਿੰਦਾ ਨਾ ਗਿਆਨੀ ਜੀ ਵੀ ਸਾਡਾ ਤੇ ਖੂਨ ਖੌਲਦਾ ਹੈ, ਤੇ ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਖੋਲਣਾ ਹੀ ਚਾਹੀਦਾ, ਉਮਰ ਹੈ, ਇਸ ਉਮਰ 'ਚ ਨਾ ਖੋਲੇ ਤੇ ਤੇਰੀ ਜਵਾਨੀ ਤੇ ਵੀ ਸ਼ੱਕ ਕੀਤਾ ਜਾ ਸਕਦਾ, ਤੂੰ ਜਵਾਨ ਵੀ ਹੈ ਕਿ ਨਹੀਂ। ਉਮਰ ਦਾ ਤਕਾਜ਼ਾ ਹੈ। ਉਛਾਲ ਖੂਨ ਦੇ ਚ ਆਵੇ ਮਨੁੱਖ ਅੰਮ੍ਰਿਤ ਵੇਲੇ ਉੱਠ ਸਕਦਾ ਹੈ, ਉਛਾਲ ਖੂਨ ਦੇ ਚ ਆਵੇ ਮਨੁੱਖ ਦੁਰਾਚਾਰ ਕਰ ਸਕਦਾ ਹੈ, ਉਛਾਲ ਖੂਨ ਦੇ ਚ ਆਵੇ ਮਨੁੱਖ ਸ਼ਹੀਦ ਹੋ ਸਕਦਾ ਹੈ, ਉਛਾਲ ਖੂਨ ਦੇ ਚ ਆਵੇ ਬੰਦਾ ਕਾਤਲ ਬਣ ਸਕਦਾ ਹੈ, ਕਿਸੇ ਦੀ ਗਰਦਨ ਮਰੋੜ ਸਕਦਾ ਹੈ, ਉਛਾਲ ਖੂਨ ਦੇ ਚ ਆਵੇ ਕੋਈ ਪਰਉਪਕਾਰ ਕਰ ਸਕਦਾ ਹੈ। ਇੱਕ ਬੂੰਦ ਖੂਨ ਜੇ ਕਿਧਰੇ ਉਸ ਦੇ ਅੰਦਰ ਉਛਾਲ ਪੈਦਾ ਹੋ ਜਾਏ ਤੇ ਕੌਮ ਦੇ ਸਾਰੇ ਇਤਿਹਾਸ ਦਾ ਅਨੁਮਾਨ ਹੋ ਜਾਏਗਾ, ਸਿਰਲੇਖ ਹੋ ਜਾਏਗਾ। ਇਹ ਹੁੰਦਾ ਖੂਨ ਦਾ ਹੀ ਉਛਾਲ ਹੈ। ਕੋਈ ਭਗਤ ਬਣ ਗਿਆ, ਰੱਬ ਦੀ ਤਲਾਸ਼ ਤੇ ਚੱਲ ਪਿਆ, ਐਸਾ ਉਛਾਲ ਆਇਆ। ਔਰ ਕਿਸੇ ਦੇ ਅੰਦਰ ਐਸਾ ਉਛਾਲ ਆਂਦਾ ਹੈ, ਕਿਸੇ ਗਲਤ ਪਾਸੇ ਚੱਲ ਪੈਂਦਾ ਹੈ। ਹੈ ਉਛਾਲ, ਉਹ ਉਛਾਲ ਲੋਭ ਵੀ ਬਣੇਗਾ, ਉਹ ਉਛਾਲ ਸੰਤੋਖ ਵੀ ਬਣੇਗਾ। ਨਾਮਦੇਵ ਕਹਿੰਦੇ ਨੇ ਮੇਰੇ ਖੂਨ ਦਾ ਪ੍ਰਵਾਹ ਖੂਨ ਦਾ ਪ੍ਰਵਾਹ ਨਹੀਂ ਹੈ, ਅੰਮ੍ਰਿਤ ਚੱਲ ਰਿਹਾ ਹੈ। ਸੱਤਰ ਦੋਏ ਭਰੇ ਅੰਮ੍ਰਿਤ ਸਰ, ਬਿਖ ਕੋ ਮਾਰ ਕਢਾਉ। ਬੜੇ ਪ੍ਰਾਚੀਨ ਜ਼ਮਾਨੇ ਤੋਂ ਕਹਿੰਦੇ ਆਏ ਨੇ ਮਹਾਂਪੁਰਸ਼ ਕਿ ਜਿਹਦਾ ਖੂਨ ਅੰਮ੍ਰਿਤਮਈ ਹੋਵੇ, ਜਿਹਦੇ ਜੀਵਨ ਵਿੱਚ ਅੰਮ੍ਰਿਤ ਹੈ, ਉਹਦੇ ਉੱਤੇ ਬਾਹਰ ਦੀ ਜ਼ਹਿਰ ਦਾ ਅਸਰ ਵੀ ਨਹੀਂ ਆਉਂਦਾ। ਇੰਜ ਵੀ ਕਹਿੰਦੇ ਨੇ। ਇਤਿਹਾਸ ਦੇ ਦੋ ਉਦਾਹਰਣ ਮੇਰੇ ਕੋਲ ਹਨ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਬਾਬਾ ਪ੍ਰਿਥੀ ਚੰਦ ਦੀ ਪ੍ਰੇਰਣਾ ਨਾਲ ਦਾਈ ਨੇ ਦਹੀਂ ਦੇ ਜ਼ਹਿਰ ਮਿਲਾ ਕੇ ਖਿਲਾ ਦਿੱਤਾ। ਅੱਧਾ ਦਹੀਂ ਖਿਲਾ ਚੁੱਕੀ ਸੀ ਜ਼ਹਿਰ ਵਾਲਾ। ਗੁਰੂ ਅਰਜਨ ਦੇਵ ਜੀ ਆ ਗਏ। ਇਹ ਕੀ ਕਰ ਰਹੀ ਹੈ? ਮਹਾਰਾਜ ਦਹੀਂ ਖਿਲਾ ਰਹੀ ਹਾਂ। ਸਤਿਗੁਰੂ ਕਹਿਣ ਲੱਗੇ ਦਹੀਂ ਤੇ ਨਹੀਂ ਹੈ, ਤੂੰ ਦਹੀਂ ਨਹੀਂ ਖਿਲਾ ਰਹੀ। ਨਹੀਂ ਮਹਾਰਾਜ ਦਹੀਂ ਹੈ, ਆਪ ਸ਼ੱਕ ਕਿਉਂ ਕਰਦੇ ਹੋ, ਤੇ ਦਹੀਂ ਹੈ। ਸਤਿਗੁਰੂ ਨੇ ਕਟੋਰਾ ਇੰਜ ਸੁੱਟਿਆ, ਇੱਕ ਬਿੱਲੀ ਨੇ ਚਟਿਆ, ਉਹ ਤੜਪਣ ਲੱਗ ਪਈ, ਇਹ ਦਹੀਂ ਹੈ, ਤੂੰ ਦਹੀਂ ਖਿਲਾ ਰਹੀ ਹੈ।
ਪਰ ਇਤਿਹਾਸ ਕਹਿੰਦਾ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕੁਝ ਨਹੀਂ ਹੋਇਆ, ਉਸ ਦਹੀਂ ਦਾ ਕੋਈ ਅਸਰ ਨਹੀਂ ਹੋਇਆ। ਇੱਕ ਹੋਰ ਉਦਾਹਰਣ, ਚਿਤੌੜਗੜ੍ਹ ਦੇ ਰਾਣੇ ਦੀ ਪਤਨੀ ਮੀਰਾਂ ਬਾਈ, ਇਹ ਚਿਤੌੜ ਦੇ ਰਾਜੇ ਦੀ ਪਤਨੀ ਸੀ। ਇਹਦਾ ਬਹੁਤਾ ਭਗਤੀ ਭਾਵ ਵਾਲਾ ਸੁਭਾਅ ਦੇਖ ਕੇ ਰਾਜੇ ਨਾਲ ਤਾਲਮੇਲ ਨਹੀਂ ਬੈਠਿਆ ਔਰ ਉਹਨੇ ਸਾਫ਼ ਕਹਿ ਦਿੱਤਾ, ਇਹ ਤੇ ਸੰਤਣੀ ਹੈ, ਮੈਨੂੰ ਪਤਨੀ ਚਾਹੀਦੀ ਹੈ, ਸੰਤਣੀ ਨਹੀਂ। ਉਹਨੇ ਘਰੋਂ ਕੱਢ ਦਿੱਤਾ ਸੀ। ਠਾਕੁਰ ਸੀ, ਰਾਜਪੂਤ ਸੀ, ਘਰੋਂ ਕੱਢਣਾ ਬਦਨਾਮੀ ਵੀ ਸੀ। ਇਸ ਤੋਂ ਪਹਿਲੇ ਉਸਨੇ ਮਾਰਨ ਦੀ ਕੋਸ਼ਿਸ਼ ਕੀਤੀ ਵੀ ਖਤਮ ਕਰ ਦਈਏ। ਇੱਕ ਕਟੋਰੇ ਵਿੱਚ ਪਾਣੀ ਦੇ ਜ਼ਹਿਰ ਮਿਲਾਇਆ ਤੇ ਗੋਲੀ ਦੇ ਹੱਥ 'ਚ ਭੇਜੇ, ਆਖਿਆ ਕਹਿ ਦੇ ਇਹ ਬਿੰਦਰਾਬਨ ਤੋਂ ਚਰਨਾਮ੍ਰਿਤ ਆਇਆ ਹੈ ਕ੍ਰਿਸ਼ਨ ਜੀ ਦੇ ਮੰਦਰ ਦਾ, ਤੇ ਕ੍ਰਿਸ਼ਨ ਭਗਤਣ ਸੀ ਉਹ। ਇਸ਼ਟ ਕ੍ਰਿਸ਼ਨ ਨੂੰ ਉਸਨੇ ਮੰਨਿਆ ਹੋਇਆ ਸੀ। ਪ੍ਰਭੂ ਦੀ ਬੰਦਗੀ ਕਰਦਿਆਂ ਕਰਦਿਆਂ ਬ੍ਰਹਮ ਗਿਆਨ ਤੱਕ ਅਪੜ ਗਈ ਸੀ। ਜੈਸੇ ਆਖਿਆ ਨਾ ਚਰਨਾਮ੍ਰਿਤ ਹੈ, ਪੀ ਗਈ। ਇਤਿਹਾਸ ਕਹਿੰਦਾ ਕੁਝ ਵੀ ਨਹੀਂ ਹੋਇਆ ਉਸ ਨੂੰ। ਰਾਣਾ ਹੈਰਾਨ, ਇਹ ਜ਼ਹਿਰ ਇੱਕ ਬੂੰਦ ਵੀ ਅੰਦਰ ਚਲੀ ਜਾਏ ਤੇ ਬੰਦਾ ਗਿਆ, ਇਹ ਮਰੀ ਨਹੀਂ, ਇਹ ਖਤਮ ਨਹੀਂ ਹੋਈ, ਇਹ ਤਾਂ ਮਰਦੀ ਨਹੀਂ। ਘਰੋਂ ਕੱਢ ਦਿੱਤਾ ਸੀ। ਇਹ ਰਾਜਸਥਾਨ ਦੇ ਜੰਗਲਾਂ 'ਚ ਭਟਕਦੀ ਰਹੀ, ਗੀਤ ਗਾਉਂਦੀ ਰਹੀ ਉਸ ਜ਼ਮਾਨੇ 'ਚ। ਜੀਵਨ ਅੰਮ੍ਰਿਤਮਈ ਹੋ ਜਾਏ, ਖੂਨ ਅੰਮ੍ਰਿਤਮਈ ਹੋ ਜਾਏ ਤਾਂ ਦ੍ਰਿਸ਼ਟੀ ਅੰਮ੍ਰਿਤਮਈ ਹੋ ਜਾਂਦੀ, ਤਕੜੀ। ਬੋਲ ਅੰਮ੍ਰਿਤਮਈ ਹੋ ਜਾਂਦੇ ਨੇ, ਕਰਮ ਅੰਮ੍ਰਿਤਮਈ ਹੋ ਜਾਂਦੇ ਨੇ। ਬਾਹਰ ਦੀ ਵਾਸ਼ਨਾ ਦਾ ਜ਼ਹਿਰ ਤੇ ਦੂਜੀ ਜ਼ਹਿਰ ਦਾ ਕੋਈ ਅਸਰ ਨਹੀਂ ਰਹਿ ਜਾਂਦਾ। ਇਹ ਮੈਂ ਅਰਜ਼ ਕਰਦੇ ਹਾਂ, ਜੀਵਨ ਅੰਮ੍ਰਿਤਮਈ ਹੋ ਜਾਂਦਾ ਹੈ। ਨਾਮਦੇਵ ਕਹਿੰਦੇ ਪਏ ਨੇ, ਦਸ ਬੈਰਾਗਨ ਮੋਹਿ ਬਸ ਕੀਨੀ, ਪੰਚੋਂ ਕਾ ਮਿਟ ਨਾਉ, ਸੱਤਰ ਦੋਏ ਭਰੇ ਅੰਮ੍ਰਿਤਸਰ ਬਿਖ ਕੋ ਮਾਰ ਕਢਾਉ, ਪਾਛੇ ਬਹੁਰ ਨ ਆਵਨ ਪਾਉ। ਅੰਮ੍ਰਿਤ ਬਾਣੀ ਘਟ ਤੇ ਉਚਰੋਂ ਆਤਮ ਕੋ ਸਮਝਾਉ। ਹੁਣ ਬੋਲ ਅੰਮ੍ਰਿਤਮਈ ਹੋ ਗਏ, ਨਾਮਦੇਵ ਕਹਿੰਦੇ ਨੇ ਅੰਮ੍ਰਿਤਮਈ ਬਾਣੀ ਹੋ ਗਈ ਹੈ, ਅੰਮ੍ਰਿਤਮਈ ਦ੍ਰਿਸ਼ਟੀ ਹੋ ਗਈ ਹੈ।